ਅੱਜ ਖਨੌਰੀ ਤੇ ਮੂਣਕ ਜਿਹੜੇ ਸਾਡੇ ਸਰਕਲ ਦੇ ਆਗੂ ਸਾਹਿਬਾਨਾਂ ਦੀ ਅਸੀਂ ਮੀਟਿੰਗ ਕੀਤੀ ਹੈ। ਉਹ ਜੋ ਸਾਡਾ ਬਲਾਕ ਹੈ ਅੰਤਾਣਾ ਐਟ ਮੂਣਕ, ਉਹਦੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਨੇ, ਉਸ ਸੰਬੰਧੀ ਵਿਚਾਰ ਚਰਚਾ ਸਾਡੇ ਸਾਰੇ ਆਗੂ ਸਾਹਿਬਾਨਾਂ ਨਾਲ ਕੀਤੀ ਤੇ ਕੈਂਡੀਡੇਟਾਂ ਬਾਰੇ ਵੀ ਵਿਚਾਰ ਚਰਚਾ ਹੋਈ ਹੈ ਤੇ ਉਹਦੀ ਇਲੈਕਸ਼ਨ ਦੀ ਤਿਆਰੀ ਬਾਰੇ ਵਿਚਾਰ ਚਰਚਾ ਹੋਈ ਹੈ ਤੇ ਅਸੀਂ ਪੂਰਾ ਡਟ ਕੇ ਸਾਡੇ ਸਾਰੇ ਸਾਥੀ ਅਸੀਂ ਰਲ ਕੇ ਇਹ ਚੋਣ ਲੜਾਂਗੇ ਤੇ ਜਿਹੜੀ ਸਰਕਾਰ ਹੈ ਉਹਨੂੰ ਸ਼ਿਕਸਤ ਦੇਵਾਂਗੇ।
ਇਕੱਲੇ ਹੀ ਲੜ ਰਹੇ ਹੋ ਪੰਥਕ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਜਾਂ ਕੋਈ ਇਹਦੇ ਚ
ਨਹੀਂ, ਅਸੀਂ ਪੰਥਕ ਧਿਰ ਦੇ ਤੌਰ ਤੇ ਲੜ ਰਹੇ ਹਾਂ। ਜਿਹੜੇ ਵੀ ਕੋਈ ਪੰਥਕ ਧਿਰ ਸਾਡੇ ਨਾਲ ਜੁੜਨ ਨੂੰ ਤਿਆਰ ਹੋ, ਅਸੀਂ ਤਾਂ ਰਾਜ਼ੀ ਹਾਂ। ਅਸੀਂ ਕਰਾਂਗੇ ਗੱਲਬਾਤ ਹੋਰਾਂ ਨਾਲ ਵੀ, ਪਰ ਅਸੀਂ ਜਿਹੜਾ ਲੜਨ ਦਾ ਇਹ ਫੈਸਲਾ ਕੀਤਾ ਵੀ ਜੇ ਕੋਈ ਨਾਲ ਹੋਊਗਾ ਤਾਂ ਠੀਕ ਹੈ, ਨਹੀਂ ਫਿਰ ਅਸੀਂ ਆਪਦੀ ਚੋਣ ਲੜਾਂਗੇ।
ਗੁਰੂ ਤੇਗ ਬਹਾਦਰ ਸਾਹਿਬ ਦੇ 350ਵੇਂ ਜਿਹੜੇ ਸ਼ਹੀਦੀ ਦਿਹਾੜੇ ਮੌਕੇ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਕੀਤਾ ਗਿਆ ਸਰਕਾਰ ਵੱਲੋਂ, ਉਹਨੂੰ ਕਿਵੇਂ?
ਦੇਖੋ, ਇਹ ਛੋਟੀਆਂ ਗੱਲਾਂ ਤੇ ਕੋਈ ਉਹੀ ਆਪਾਂ ਇਹ ਤੇ ਸਿਆਸਤ ਕਰਨੀ ਨਹੀਂ ਚਾਹੀਦੀ। ਠੀਕ ਹੈ, ਉਹਨਾਂ ਨੇ ਫੈਸਲਾ ਕੀਤਾ ਹੈ, ਪਵਿੱਤਰ ਧਰਤੀ ਹੈ, ਉੱਥੇ ਸੈਸ਼ਨ ਕਰਨਾ ਕੋਈ ਮਾੜੀ ਗੱਲ ਨਹੀਂ। ਨਾ ਹੀ ਜਿਹੜੀਆਂ ਕੋਈ ਇਹਦਾ ਵਿਰੋਧ ਵੀ ਕਰ ਰਹੇ ਨੇ, ਉਹ ਵੀ ਕੋਈ ਬਾਹਲੀ ਸਿਆਣੀ ਗੱਲ ਨਹੀਂ। ਚਲੋ, ਇੱਕ ਚੰਗਾ ਮੈਸੇਜ ਉਹਨਾਂ ਨੇ ਦਿੱਤਾ ਹੈਗਾ। ਜੇ ਕੁਝ ਕਰਦੇ ਨੇ, ਸਰਕਾਰ ਕਰਦੀ ਹੈ, ਕੋਈ ਵੀ ਸਰਕਾਰ ਹੈ, ਅਕਾਲੀ ਸਰਕਾਰ ਸਮੇਂ ਹੋਇਆ ਤੇ ਜੇ ਹੁਣ ਇਹ ਸਰਕਾਰ ਕੁਝ ਕਰਦੀ ਹੈ ਤਾਂ ਚੰਗੀ ਗੱਲ ਹੈ। ਇਹਦਾ ਆਪਾਂ ਨੂੰ ਬੇਮਤਲਬ ਆ ਤਾਂ ਕਿਸੇ ਚੀਜ਼ ਦਾ ਵੀ ਵਿਰੋਧ ਨਹੀਂ ਕਰਨਾ ਚਾਹੀਦਾ। ਉੱਥੇ ਗੁਰੂ ਸਾਹਿਬ ਦੇ ਫਲਸਫੇ ਬਾਰੇ ਜਿਹਨੇ ਵੀ ਪ੍ਰੋਗਰਾਮ ਕੀਤੇ, ਉਹਨਾਂ ਬਾਰੇ ਗੱਲਾਂ ਕੀਤੀਆਂ ਨੇ। ਸਾਡਾ ਨਿਸ਼ਾਨਾ ਤਾਂ ਇਹ ਹੋਣਾ ਚਾਹੀਦਾ ਹੈ ਵੀ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ, ਉਹਨਾਂ ਦਾ ਫਲਸਫਾ ਉਹ ਦੁਨੀਆ ਵਿੱਚ ਦੂਰ ਦੂਰ ਤੱਕ ਫੈਲੇ। ਜਿੱਥੇ ਲੋਕਾਂ ਨੂੰ ਨਹੀਂ ਜਾਣਕਾਰੀ, ਜਿਨ੍ਹਾਂ ਨੂੰ ਨਹੀਂ ਪਤਾ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ, ਉੱਥੇ ਤੱਕ ਇਹ ਉਹਨਾਂ ਦੀ ਸੋਚ ਪਹੁੰਚਣੀ ਚਾਹੀਦੀ ਹੈ। ਇਹ ਤਹੱਈਆ ਸਾਨੂੰ ਸਾਰਿਆਂ ਨੂੰ ਰਲ ਕੇ ਕਰਨਾ ਚਾਹੀਦਾ, ਚਾਹੇ ਐਸਜੀਪੀਸੀ ਹੈ, ਚਾਹੇ ਸਰਕਾਰ ਹੈ, ਚਾਹੇ ਹੋਰ ਜਥੇਬੰਦੀਆਂ ਨੇ, ਸਾਰਿਆਂ ਨੂੰ ਆਪਦੀ ਆਪਦੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਸਾਨੂੰ ਇੱਕ ਦੂਜੇ ਤੇ ਕਿਉਂ ਅਸੀਂ ਕਿੰਤੂ ਪਰੰਤੂ ਕਰਦੇ ਹਾਂ? ਉਹ ਕਹਿਣਾ ਜੀ ਫਲਾਣੇ ਨੇ ਕਿਉਂ ਕਰਿਆ, ਇਹ ਕਿਸੇ ਦਾ ਕੋਈ ਪਾਰਟਿਕੂਲਰ ਹੱਕ ਨਹੀਂ ਹੈ, ਸਾਰੇ ਹੀ ਕਰਨਾ ਹੈ। ਨਾ ਤਾਂ ਸਰਕਾਰ ਨੂੰ ਇਹ ਸਮਝਣਾ ਚਾਹੀਦਾ ਵੀ ਉਹਨਾਂ ਦਾ ਇਕੱਲਾ ਹੱਕ ਹੈ, ਨਾ ਹੀ ਐਸਜੀਪੀਸੀ ਨੂੰ ਸਮਝਣਾ ਚਾਹੀਦਾ।
ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਿਹੜਾ।
ਵੈਸੇ ਤਾਂ ਇਹ ਪਹਿਲਾਂ ਹੀ ਪਵਿੱਤਰ ਸ਼ਹਿਰ ਐਲਾਨੇ ਹੋਏ ਨੇ, ਇਹ ਕੋਈ ਨਵੀਂ ਗੱਲ ਨਹੀਂ ਉਹਨਾਂ ਨੇ ਕੀਤੀ। ਚਲੋ, ਸਿਆਸਤ ਉਹਨਾਂ ਨੇ ਕੀਤੀ ਹੈ ਇਸ ਮੁੱਦੇ ਤੇ, ਕਰੀ ਜਾਣ। ਹੁਣ ਮੈਂ ਇਹਦਾ ਨੁਕਤਾਚੀਨੀ ਕਰਦਾ ਵੀ ਕਿ ਇੱਕ ਵਾਰੀ ਹੋ ਗਿਆ, ਦੁਬਾਰੇ ਇਹਨਾਂ ਨੇ ਕਰਤਾ, ਉਹਦਾ ਮਤਲਬ ਜਿਹੜਾ ਹੈ ਚੀਜ਼ਾਂ ਤੇ ਇਹ ਛੋਟੀਆਂ ਚੀਜ਼ਾਂ ਨੇ। ਸਾਨੂੰ ਪੰਜਾਬ ਦੇ ਬਾਰੇ, ਪੰਜਾਬ ਦੇ ਮੁੱਦਿਆਂ ਬਾਰੇ, ਅੱਜ ਕੇਂਦਰ ਸਰਕਾਰ ਜੋ ਕਰ ਰਹੀ ਹੈ, ਪੰਜਾਬ ਯੂਨੀਵਰਸਿਟੀ ਬਾਰੇ ਜੋ ਕੀਤਾ ਉਹਨਾਂ ਨੇ, ਜਿਸ ਤਰ੍ਹਾਂ ਦੇ 131ਵੀਂ ਧਾਰਾ ਲੈ ਕੇ ਆ ਰਹੇ ਨੇ, ਇਹ ਵੱਡੇ ਮੁੱਦੇ ਨੇ ਸਾਡੇ।
ਇਹਦੇ ਬਾਰੇ ਤੇ ਸਾਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ ਤੇ ਸਾਨੂੰ ਉਹਦੇ ਵਾਸਤੇ ਲੜਨਾ ਚਾਹੀਦਾ ਹੈ। ਇਹ ਸਾਡੇ ਵਾਸਤੇ ਪ੍ਰਾਥਮਿਕਤਾ ਹੈ। ਗੁਰੂ ਸਾਹਿਬ ਦੇ ਜੀਵਨ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ, ਉਹਦੇ ਤੇ ਸਿਆਸਤ ਨਹੀਂ ਕਰਨੀ ਚਾਹੀਦੀ।
ਜਿਹੜੇ ਲੱਗਦਾ ਜਿਵੇਂ ਅਨੰਦਪੁਰ ਸਾਹਿਬ ਦਾ ਮਤਾ ਹੋ ਗਿਆ, ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ, ਪੰਜਾਬ ਦੇ ਪਾਣੀ ਦੀ ਗੱਲ ਕੀਤੀ, ਡੈਮਾਂ ਦੀ ਗੱਲ ਕੀਤੀ, ਲੱਗਦਾ ਨਹੀਂ ਉਸ ਪਵਿੱਤਰ ਧਰਤੀ ਤੋਂ ਜੇ ਉਹਦੇ ਸੰਬੰਧ 'ਚ ਕੋਈ ਮਤੇ ਪਾਸ ਕੀਤੇ ਜਾਂਦੇ ਚੰਗੀ?
ਦੇਖੋ, ਮੈਂ ਇਸ ਗੱਲ ਦੀ ਵਧਾਈ ਦਿੰਦਾ, ਮਨਪ੍ਰੀਤ ਸਿੰਘ ਇਆਲੀ ਨੇ ਇਹਨਾਂ ਮੁੱਦਿਆਂ ਤੇ ਉੱਥੇ ਗੱਲ ਕੀਤੀ ਹੈ, ਚੰਡੀਗੜ੍ਹ ਦੀ ਵੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਵੀ ਗੱਲ ਕੀਤੀ। ਤੇ ਇਹ ਜਿਹੜੀ ਅੱਜ ਇਹ ਚੀਜ਼ਾਂ ਦੀ ਲੋੜ ਸੀ ਜਿੱਥੇ ਅਸੀਂ ਇੱਕ ਰਾਏ ਬਣਾ ਸਕਦੇ ਹਾਂ, ਏਕਤਾ ਦਿਖਾ ਸਕਦੇ ਹਾਂ, ਉਹ 'ਤੇ ਤਾਂ ਚਰਚਾ ਹੀ ਨਹੀਂ ਕੀਤੀ ਉਹਨਾਂ ਨੇ। ਸੋ ਕਰਨੀ ਚਾਹੀਦੀ ਸੀ, ਪਰ ਚਲੋ ਸਾਡੇ ਜਿਹੜੇ ਨੁਮਾਇੰਦੇ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਮਨਪ੍ਰੀਤ ਸਿੰਘ ਇਆਲੀ, ਉਹਨਾਂ ਨੇ ਇਹ ਸਾਰੇ ਮੁੱਦਿਆਂ ਤੇ ਬੜੀ ਵਧੀਆ ਤਰੀਕੇ ਨਾਲ ਗੱਲ ਕੀਤੀ ਹੈ ਤੇ ਲੋਕਾਂ ਨੇ ਉਸ ਗੱਲ ਦੀ ਪ੍ਰਸ਼ੰਸਾ ਵੀ ਕੀਤੀ ਹੈ। ਤੇ ਸਾਨੂੰ ਇਹ ਚੀਜ਼ ਨੂੰ ਦੂਜੀਆਂ ਪਾਰਟੀਆਂ ਨੂੰ ਵੀ ਇਹਨਾਂ ਜਿਹੜੀ ਹੈ ਇੱਕ ਦੂਜੇ ਦੀ ਆਹ ਚਿੱਕੜ ਸਿੱਟ ਸਿਆਸਤ ਤੋਂ ਉੱਠ ਕੇ ਪੰਜਾਬ ਦੀ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਮੁੱਦਿਆਂ ਦੀ ਗੱਲ, ਪੰਜਾਬ ਦੀਆਂ ਸਮੱਸਿਆਵਾਂ ਦੀ ਗੱਲ ਸਾਨੂੰ ਕਰਨੀ ਚਾਹੀਦੀ।
ਇੱਕ ਜਿਹੜਾ ਪੰਜਾਬ ਦੇ ਵਿੱਚ ਗੈਂਗਸਟਰਵਾਦ, ਜਿਵੇਂ ਕੇਜਰੀਵਾਲ ਨੇ ਤਰਨ ਤਾਰਨ 'ਚ ਕਿਹਾ ਸੀਗਾ ਕਿ ਹਫ਼ਤੇ 'ਚ ਪੰਜਾਬ ਛੱਡ ਜਾਓ, ਨਹੀਂ ਫਿਰ ਅਸੀਂ ਮਤਲਬ ਆਪਣੇ ਤਰੀਕੇ ਨਾਲ ਨਜਿੱਠਾਂਗੇ। ਪੰਜਾਬ ਦੇ ਵਿੱਚ ਲਗਾਤਾਰ ਐਨਕਾਊਂਟਰ ਹੋ ਰਹੇ ਨੇ, ਸੁਨਾਮ ਦੇ ਵਿੱਚ ਵੀ ਐਨਕਾਊਂਟਰ ਹੋਇਆ ਕੱਲ੍ਹ।
ਉਹ ਬਹੁਤ ਜ਼ਰੂਰੀ ਨਜਿੱਠਣਾ ਚਾਹੀਦਾ। ਗੈਂਗਸਟਰਵਾਦ ਤੇ ਨਸ਼ੇ, ਇਹ ਦੋਨੇ ਚੀਜ਼ਾਂ ਆਪਸ 'ਚ ਜੁੜੀਆਂ ਹੋਈਆਂ ਨੇ। ਸਾਨੂੰ ਜੇ ਅਸੀਂ ਇਹ ਚੀਜ਼ ਨੂੰ ਰੋਕਣਾ ਚਾਹੁੰਦੇ ਹਾਂ, ਕੰਟਰੋਲ ਕਰਨਾ ਚਾਹੁੰਦੇ ਹਾਂ, ਤਾਂ ਸਰਕਾਰ ਨੂੰ ਬੜੀ ਸਖਤੀ ਅਪਣਾਉਣੀ ਪਊਗੀ। ਜਿੰਨਾ ਚਿਰ ਸਰਕਾਰ ਤੇ ਪੁਲਿਸ ਦਾ ਡਰ ਨਹੀਂ ਹੋਊਗਾ, ਓਨਾ ਚਿਰ ਜਿਹੜਾ ਕ੍ਰਾਈਮ ਨੂੰ ਜਾਂ ਇਹ ਚੀਜ਼ਾਂ ਨੂੰ ਨਹੀਂ ਰੋਕਿਆ ਜਾ ਸਕਦਾ। ਸੋ ਪਹਿਲਾਂ ਪੁਲਿਸ ਦਾ ਭੈ, ਪੁਲਿਸ ਦਾ ਡਰ ਹੋਣਾ ਚਾਹੀਦਾ, ਜਿਹੜਾ ਹੈ ਕਾਨੂੰਨ ਦਾ ਡਰ ਹੋਣਾ ਚਾਹੀਦਾ ਲੋਕਾਂ ਦੇ ਮਨ ਵਿੱਚ, ਤਾਂ ਹੀ ਇਹ ਚੀਜ਼ਾਂ ਰੁਕ ਸਕਦੀਆਂ। ਤੇ ਸਰਕਾਰ ਹੁਣ ਤੱਕ ਟੋਟਲੀ ਫੇਲ ਰਹੀ ਹੈ ਇਸ ਮੁੱਦੇ ਬਾਰੇ। ਤੇ ਦੂਜਾ, ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਪਿਰਤ ਪਾਈ ਹੈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇ ਕੇ, ਉਹ ਵੀ ਬੜੀ ਮਾੜੀ ਗੱਲ ਹੈ। ਉਹਨਾਂ ਨੂੰ ਵੀ ਦੁਬਾਰੇ ਸੋਚਣਾ ਚਾਹੀਦਾ ਵੀ ਇਹ ਜਿਹੀਆਂ ਪਿਰਤਾਂ ਮਾੜੀਆਂ ਨੇ, ਇਹ ਲੌਂਗ ਟਰਮ ਲਈ ਸਾਡਾ ਨੁਕਸਾਨ ਕਰਦੀਆਂ, ਸਾਡੇ ਸਮਾਜ ਦਾ ਨੁਕਸਾਨ ਕਰਦੀਆਂ, ਸਾਡੇ ਸੂਬੇ ਦਾ ਨੁਕਸਾਨ ਕਰਦੀਆਂ, ਇਹਨਾਂ ਤੋਂ ਬਚਣਾ ਚਾਹੀਦਾ।
ਇੱਕ ਲਾਸਟ ਸਵਾਲ ਹੈ, 2027 ਨੇੜੇ ਆ ਰਹੀ ਹੈ ਵਿਧਾਨ ਸਭਾ ਚੋਣ, ਸਾਲ ਕੁ ਰਹਿ ਗਿਆ, ਇਕੱਲਿਆਂ ਲੜੀ ਜਾਊ ਪੰਥਕ ਧਿਰਾਂ ਵੱਲੋਂ ਜਾਂ ਕੋਈ ਸ਼੍ਰੋਮਣੀ ਅਕਾਲੀ ਦਲ ਨਾਲ, ਭਾਜਪਾ ਨਾਲ?
ਅਸੀਂ ਤਾਂ ਚਾਹੁੰਦੇ ਹਾਂ ਵੀ ਪੰਥਕ ਫਰੰਟ ਬਣਨਾ ਚਾਹੀਦਾ, ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਹੋਣਾ ਚਾਹੀਦਾ। ਤੇ ਉਹਦੇ ਵਾਸਤੇ ਜੇ ਕੋਈ ਵਿਅਕਤੀ ਵਿਸ਼ੇਸ਼ ਅੜਚਨ ਬਣਦਾ ਤਾਂ ਉਹ ਮਾੜੀ ਗੱਲ ਹੈ। ਇਹ ਹੈਗਾ ਵੀ ਸਾਰਿਆਂ ਨੂੰ ਆਪਦੀ ਹਉਮੈ ਤਿਆਗ ਕੇ, ਆਪਦੀ ਲਾਲਸਾ ਤਿਆਗ ਕੇ ਆਉਣਾ ਪੈਣਾ। ਜੇ ਉਹ ਕਹੂਗਾ ਵੀ ਇਹ ਕਹੇ ਵੀ ਪ੍ਰਧਾਨ ਤਾਂ ਮੈਂ ਹੀ ਰਹੂੰ, ਬਾਕੀ ਜਿਹਨੇ ਆਉਣਾ ਆ ਜਾਓ, ਉਹ ਇਹ ਗੱਲਾਂ ਨਹੀਂ ਚੱਲਦੀਆਂ ਹੁੰਦੀਆਂ। ਸਾਨੂੰ ਕੌਮ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਜੇ ਅਸੀਂ ਤਿਆਗਣ ਨੂੰ ਤਿਆਰ ਹਾਂ, ਅਸੀਂ ਇਸ ਗੱਲ ਲਈ ਤਿਆਰ ਹਾਂ ਵੀ ਸਾਨੂੰ ਕਹਿਣਗੇ ਵੀ ਤੁਸੀਂ ਸਾਰਾ ਕੁਝ ਛੱਡ ਦਿਓ, ਤੁਹਾਨੂੰ ਅਸੀਂ ਕੁਝ ਨਹੀਂ ਦੇਣਾ, ਅਸੀਂ ਉਸ ਗੱਲ ਲਈ ਸਹਿਮਤ ਹਾਂ। ਪਰ ਆਪ ਜਿਹੜਾ ਹੈ ਸਾਨੂੰ ਇੱਕ ਵੱਡੇ ਦਿਲ ਦੇ ਨਾਲ ਸਾਰਿਆਂ ਨੂੰ ਚੱਲਣਾ ਪਊ।
ਇੱਕ ਭਾਜਪਾ ਦਾ ਕਹਿੰਦੇ ਹੁੰਦੇ ਸੀ, ਤੁਸੀਂ ਤੁਹਾਡੇ ਮੂੰਹੋਂ ਅਕਸਰ ਸੁਣਦੇ ਸੀ ਵੀ ਜੇ ਕਿਸਾਨਾਂ ਦੀਆਂ ਮੰਗਾਂ ਦੀ ਗੱਲ ਹੋਊ ਜਾਂ ਬੰਦੀ ਸਿੰਘਾਂ ਦੀ ਕੋਈ ਮੰਗਾਂ ਮੰਨਦੇ ਆ ਕੇਂਦਰ, ਕੋਈ ਮਤਲਬ ਸਮਝੌਤਾ ਹੋ ਸਕਦਾ, ਪਰ ਕੇਂਦਰ ਤਾਂ ਅੱਗੇ ਟੱਪ ਗਈ ਹੁਣ ਪੰਜਾਬ।
ਦੇਖੋ, ਮੈਂ ਤਾਂ ਹੁਣ ਸਮਝਦਾ ਵੀ ਬਿਲਕੁਲ ਉਹਨਾਂ ਨੂੰ ਬਾਰੇ ਸੋਚਣਾ ਵੀ ਨਹੀਂ ਚਾਹੀਦਾ।
ਜਿਹੇ ਜਿਹੀਆਂ ਉਹ ਕੁਝ ਕਰ ਰਹੇ ਨੇ, ਉਹ ਮੱਲਮ ਲਾਉਣ ਦੀ ਬਜਾਏ ਜ਼ਖਮ ਹੋਰ ਉਖੇੜ ਰਹੇ ਨੇ। ਤੇ ਜੇ ਕੋਈ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਸਾਨੂੰ ਸੋਚਣਾ ਵੀ ਨਹੀਂ ਚਾਹੀਦਾ ਉਹਨਾਂ ਨਾਲ ਸਮਝੌਤਾ ਕਰਨ ਦਾ, ਜੋ ਉਹਨਾਂ ਦਾ ਰਵੱਈਆ, ਜੋ ਚੀਜ਼ਾਂ ਸਾਹਮਣੇ ਆ ਰਹੀਆਂ। ਤੇ ਕਿਤੇ ਤਾਂ ਅਸੀਂ ਕਹਿੰਦੇ ਆ ਵੀ ਪੰਜਾਬ ਦਾ ਤੁਸੀਂ ਕੁਝ ਕਰੋ, ਕਿਤੇ ਸਵਾਰਨ ਦੀ ਬਜਾਏ ਤੁਸੀਂ ਨੁਕਸਾਨ ਕਰਨ ਦੇ ਤੁਰੇ ਹੋ, ਤੇ ਫਿਰ ਅਸੀਂ ਕਿੱਥੋਂ ਇਹੋ ਜਿਹੇ ਬਾਰੇ ਤਾਂ ਜਿਹੜਾ ਪੰਜਾਬ ਦੇ ਲੋਕ ਕਦੇ ਇਸ ਚੀਜ਼ ਨੂੰ ਪ੍ਰਵਾਨ ਹੀ ਨਹੀਂ ਕਰ ਸਕਦੇ। ਉਹ ਅੱਜ ਖਨੌਰੀ ਤੇ ਮੂਣਕ ਜਿਹੜੇ ਸਾਡੇ ਸਰਕਲ ਦੇ ਆਗੂ ਸਾਹਿਬਾਨਾਂ ਦੀ ਅਸੀਂ ਮੀਟਿੰਗ ਕੀਤੀ ਹੈ, ਉਹ ਜੋ ਸਾਡਾ ਬਲਾਕ ਹੈ ਅੰਤਾਣਾ ਐਟ ਮੂਣਕ, ਉਹਦੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਨੇ ਉਸ ਸੰਬੰਧੀ ਵਿਚਾਰ ਚਰਚਾ ਸਾਡੇ ਸਾਰੇ ਆਗੂ ਸਾਹਿਬਾਨਾਂ ਨਾਲ ਕੀਤੀ ਤੇ ਕੈਂਡੀਡੇਟਾਂ ਬਾਰੇ ਵੀ ਵਿਚਾਰ ਚਰਚਾ ਹੋਈ ਹੈ ਤੇ ਉਹਦੀ ਇਲੈਕਸ਼ਨ ਦੀ ਤਿਆਰੀ ਬਾਰੇ ਵਿਚਾਰ ਚਰਚਾ ਹੋਈ ਹੈ। ਤੇ ਅਸੀਂ ਪੂਰਾ ਡਟ ਕੇ ਸਾਡੇ ਸਾਰੇ ਸਾਥੀ ਅਸੀਂ ਰਲ ਕੇ ਇਹ ਚੋਣ ਲੜਾਂਗੇ ਤੇ ਜਿਹੜੀ ਸਰਕਾਰ ਹੈ ਉਹਨੂੰ ਸ਼ਿਕਸਤ ਦੇਵਾਂਗੇ।
ਇਕੱਲੇ ਹੀ ਲੜ ਰਹੇ ਹੋ ਪੰਥਕ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਜਾਂ ਕੋਈ ਇਹਦੇ ਚ ਗੱਠਜੋੜ?
ਨਹੀਂ, ਅਸੀਂ ਪੰਥਕ ਧਿਰ ਦੇ ਤੌਰ ਤੇ ਲੜ ਰਹੇ ਹਾਂ। ਜਿਹੜੇ ਵੀ ਕੋਈ ਪੰਥਕ ਧਿਰ ਸਾਡੇ ਨਾਲ ਜੁੜਨ ਨੂੰ ਤਿਆਰ ਹੋ, ਅਸੀਂ ਤਾਂ ਰਾਜ਼ੀ ਹਾਂ, ਅਸੀਂ ਕਰਾਂਗੇ ਗੱਲਬਾਤ ਹੋਰਾਂ ਨਾਲ ਵੀ, ਪਰ ਅਸੀਂ ਜਿਹੜਾ ਲੜਨ ਦਾ ਇਹ ਫੈਸਲਾ ਕੀਤਾ ਵੀ ਜੇ ਕੋਈ ਨਾਲ ਹੋਊਗਾ ਤਾਂ ਠੀਕ ਹੈ, ਨਹੀਂ ਫਿਰ ਅਸੀਂ ਆਪਦੀ ਚੋਣ ਲੜਾਂਗੇ।
ਤੇ ਗੁਰੂ ਤੇਗ ਬਹਾਦਰ ਸਾਹਿਬ ਦੇ 350ਵੇਂ ਜਿਹੜੇ ਸ਼ਹੀਦੀ ਦਿਹਾੜੇ ਮੌਕੇ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਕੀਤਾ ਗਿਆ ਸਰਕਾਰ ਵੱਲੋਂ, ਉਹਨੂੰ ਕਿਵੇਂ?
ਦੇਖੋ, ਇਹ ਛੋਟੀਆਂ ਗੱਲਾਂ ਤੇ ਕੋਈ ਊਈਂ ਆਪਾਂ ਇਹ 'ਤੇ ਸਿਆਸਤ ਕਰਨੀ ਨਹੀਂ ਚਾਹੀਦੀ। ਠੀਕ ਹੈ, ਉਹਨਾਂ ਨੇ ਫੈਸਲਾ ਕੀਤਾ ਹੈ, ਪਵਿੱਤਰ ਧਰਤੀ ਹੈ, ਉੱਥੇ ਸੈਸ਼ਨ ਕਰਨਾ ਕੋਈ ਮਾੜੀ ਗੱਲ ਨਹੀਂ, ਨਾ ਹੀ ਜਿਹੜੀਆਂ ਕੋਈ ਇਹਦਾ ਵਿਰੋਧ ਵੀ ਕਰ ਰਹੇ ਨੇ ਉਹ ਵੀ ਕੋਈ ਬੜੀ ਸਿਆਣੀ ਗੱਲ ਨਹੀਂ। ਚਲੋ ਇੱਕ ਚੰਗਾ ਮੈਸੇਜ ਉਹਨਾਂ ਨੇ ਦਿੱਤਾ ਹੈਗਾ। ਜੇ ਕੁਝ ਕਰਦੇ ਨੇ, ਸਰਕਾਰ ਕਰਦੀ ਹੈ, ਕੋਈ ਵੀ ਸਰਕਾਰ ਹੈ, ਅਕਾਲੀ ਸਰਕਾਰ ਸਮੇਂ ਹੋਇਆ ਤੇ ਜੇ ਹੁਣ ਇਹ ਸਰਕਾਰ ਕੁਝ ਕਰਦੀ ਹੈ ਤਾਂ ਚੰਗੀ ਗੱਲ ਹੈ। ਇਹਦਾ ਆਪਾਂ ਨੂੰ ਬੇਮਤਲਬ ਆ ਤਾਂ ਕਿਸੇ ਚੀਜ਼ ਦਾ ਵੀ ਵਿਰੋਧ ਨਹੀਂ ਕਰਨਾ ਚਾਹੀਦਾ। ਉੱਥੇ ਗੁਰੂ ਸਾਹਿਬ ਦੇ ਫਲਸਫੇ ਬਾਰੇ ਜਿਹਨੇ ਵੀ ਪ੍ਰੋਗਰਾਮ ਕੀਤੇ ਉਹਨਾਂ ਬਾਰੇ ਗੱਲਾਂ ਕੀਤੀਆਂ ਨੇ। ਸਾਡਾ ਨਿਸ਼ਾਨਾ ਤਾਂ ਇਹ ਹੋਣਾ ਚਾਹੀਦਾ ਵੀ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ, ਉਹਨਾਂ ਦਾ ਫਲਸਫਾ ਉਹ ਦੁਨੀਆ ਵਿੱਚ ਦੂਰ ਦੂਰ ਤੱਕ ਫੈਲੇ। ਜਿੱਥੇ ਲੋਕਾਂ ਨੂੰ ਨਹੀਂ ਜਾਣਕਾਰੀ, ਜਿਨ੍ਹਾਂ ਨੂੰ ਨਹੀਂ ਪਤਾ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ, ਉੱਥੇ ਤੱਕ ਇਹ ਉਹਨਾਂ ਦੀ ਸੋਚ ਪਹੁੰਚਣੀ ਚਾਹੀਦੀ ਹੈ। ਇਹ ਤਹਈਆ ਸਾਨੂੰ ਸਾਰਿਆਂ ਨੂੰ ਰਲ ਕੇ ਕਰਨਾ ਚਾਹੀਦਾ, ਚਾਹੇ SGPC ਹੈ, ਚਾਹੇ ਸਰਕਾਰ ਹੈ, ਚਾਹੇ ਹੋਰ ਜਥੇਬੰਦੀਆਂ ਨੇ, ਸਾਰਿਆਂ ਨੂੰ ਆਪਦੀ ਆਪਦੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਸਾਨੂੰ ਇੱਕ ਦੂਜੇ ਤੇ ਕਿਉਂ ਅਸੀਂ ਕਿੰਤੂ ਪਰੰਤੂ ਕਰਦੇ ਹਾਂ? ਉਹ ਕਹਿਣਾ ਜੀ ਫਲਾਣੇ ਨੇ ਕਿਉਂ ਕਰਿਆ, ਇਹ ਕਿਸੇ ਦਾ ਕੋਈ ਪਾਰਟਿਕੂਲਰ ਹੱਕ ਨਹੀਂ ਹੈ, ਸਾਰੇ ਹੀ ਕਰਨਾ। ਨਾ ਤਾਂ ਸਰਕਾਰ ਨੂੰ ਇਹ ਸਮਝਣਾ ਚਾਹੀਦਾ ਵੀ ਉਹਨਾਂ ਦਾ ਇਕੱਲਾ ਹੱਕ ਹੈ, ਨਾ ਹੀ SGPC ਨੂੰ ਸਮਝਣਾ ਚਾਹੀਦਾ।
ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਿਹੜਾ।
ਵੈਸੇ ਤਾਂ ਇਹ ਪਹਿਲਾਂ ਹੀ ਪਵਿੱਤਰ ਸ਼ਹਿਰ ਐਲਾਨੇ ਹੋਏ ਨੇ, ਇਹ ਕੋਈ ਨਵੀਂ ਗੱਲ ਨਹੀਂ ਉਹਨਾਂ ਨੇ ਕੀਤੀ। ਚਲੋ ਸਿਆਸਤ ਉਹਨਾਂ ਨੇ ਕੀਤੀ ਹੈ ਇਸ ਮੁੱਦੇ ਤੇ, ਕਰੀ ਜਾਣ। ਹੁਣ ਮੈਂ ਇਹਦਾ ਨੁਕਤਾਚੀਨੀ ਕਰਦਾ ਵੀ ਕਿ ਇੱਕ ਵਾਰੀ ਹੋ ਗਿਆ, ਦੁਬਾਰੇ ਇਹਨਾਂ ਨੇ ਕਰਤਾ, ਉਹਦਾ ਮਤਲਬ ਜਿਹੜਾ ਹੈ ਇਹ ਚੀਜ਼ਾਂ ਤੇ ਇਹ ਛੋਟੀਆਂ ਚੀਜ਼ਾਂ ਨੇ। ਸਾਨੂੰ ਪੰਜਾਬ ਦੇ ਬਾਰੇ, ਪੰਜਾਬ ਦੇ ਮੁੱਦਿਆਂ ਬਾਰੇ, ਅੱਜ ਕੇਂਦਰ ਸਰਕਾਰ ਜੋ ਕਰ ਰਹੀ ਹੈ, ਪੰਜਾਬ ਯੂਨੀਵਰਸਿਟੀ ਬਾਰੇ ਜੋ ਕੀਤਾ ਉਹਨਾਂ ਨੇ, ਜਿਸ ਤਰ੍ਹਾਂ ਦੇ 131ਵੀਂ ਧਾਰਾ ਲੈ ਕੇ ਆ ਰਹੇ ਨੇ, ਇਹ ਵੱਡੇ ਮੁੱਦੇ ਨੇ ਸਾਡੇ। ਇਹਦੇ ਬਾਰੇ ਤੇ ਸਾਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ ਤੇ ਸਾਨੂੰ ਉਹਦੇ ਵਾਸਤੇ ਲੜਨਾ ਚਾਹੀਦਾ ਹੈ। ਇਹ ਸਾਡੇ ਵਾਸਤੇ ਪ੍ਰਾਥਮਿਕਤਾ ਹੈ। ਗੁਰੂ ਸਾਹਿਬ ਦੇ ਜੀਵਨ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ, ਉਹਦੇ ਤੇ ਸਿਆਸਤ ਨਹੀਂ ਕਰਨੀ ਚਾਹੀਦੀ।
ਜਿਹੜੇ ਲੱਗਦਾ ਜਿਵੇਂ ਅਨੰਦਪੁਰ ਸਾਹਿਬ ਦਾ ਮਤਾ ਹੋ ਗਿਆ, ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ, ਪੰਜਾਬ ਦੇ ਪਾਣੀ ਦੀ ਗੱਲ ਕੀਤੀ, ਡੈਮਾਂ ਦੀ ਗੱਲ ਕੀਤੀ, ਲੱਗਦਾ ਨਹੀਂ ਉਸ ਪਵਿੱਤਰ ਧਰਤੀ ਤੋਂ ਜੇ ਉਹਦੇ ਸੰਬੰਧ 'ਚ ਕੋਈ ਮਤੇ ਪਾਸ ਕੀਤੇ ਜਾਂਦੇ ਚੰਗੀ?
ਦੇਖੋ, ਮੈਂ ਇਸ ਗੱਲ ਦੀ ਵਧਾਈ ਦਿੰਦਾ, ਮਨਪ੍ਰੀਤ ਸਿੰਘ ਇਆਲੀ ਨੇ ਇਹਨਾਂ ਮੁੱਦਿਆਂ ਤੇ ਉੱਥੇ ਗੱਲ ਕੀਤੀ ਹੈ, ਚੰਡੀਗੜ੍ਹ ਦੀ ਵੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਵੀ ਗੱਲ ਕੀਤੀ। ਤੇ ਇਹ ਜਿਹੜੀ ਅੱਜ ਇਹ ਚੀਜ਼ਾਂ ਦੀ ਲੋੜ ਸੀ ਜਿੱਥੇ ਅਸੀਂ ਇੱਕ ਰਾਏ ਬਣਾ ਸਕਦੇ ਹਾਂ, ਏਕਤਾ ਦਿਖਾ ਸਕਦੇ ਹਾਂ, ਉਹ 'ਤੇ ਤਾਂ ਚਰਚਾ ਹੀ ਨਹੀਂ ਕੀਤੀ ਉਹਨਾਂ ਨੇ। ਸੋ ਕਰਨੀ ਚਾਹੀਦੀ ਸੀ, ਪਰ ਚਲੋ ਸਾਡੇ ਜਿਹੜੇ ਨੁਮਾਇੰਦੇ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਮਨਪ੍ਰੀਤ ਸਿੰਘ ਇਆਲੀ, ਉਹਨਾਂ ਨੇ ਇਹ ਸਾਰੇ ਮੁੱਦਿਆਂ ਤੇ ਬੜੀ ਵਧੀਆ ਤਰੀਕੇ ਨਾਲ ਗੱਲ ਕੀਤੀ ਹੈ ਤੇ ਲੋਕਾਂ ਨੇ ਉਸ ਗੱਲ ਦੀ ਪ੍ਰਸ਼ੰਸਾ ਵੀ ਕੀਤੀ ਹੈ। ਤੇ ਸਾਨੂੰ ਇਹ ਚੀਜ਼ ਨੂੰ ਦੂਜੀਆਂ ਪਾਰਟੀਆਂ ਨੂੰ ਵੀ ਇਹਨਾਂ ਜਿਹੜੀ ਹੈ ਇੱਕ ਦੂਜੇ ਦੀ ਆਹ ਚਿੱਕੜ ਸਿੱਟ ਸਿਆਸਤ ਤੋਂ ਉੱਠ ਕੇ ਪੰਜਾਬ ਦੀ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਮੁੱਦਿਆਂ ਦੀ ਗੱਲ, ਪੰਜਾਬ ਦੀਆਂ ਸਮੱਸਿਆਵਾਂ ਦੀ ਗੱਲ ਸਾਨੂੰ ਕਰਨੀ ਚਾਹੀਦੀ।
ਇੱਕ ਜਿਹੜਾ ਪੰਜਾਬ ਦੇ ਵਿੱਚ ਗੈਂਗਸਟਰਵਾਦ, ਜਿਵੇਂ ਕੇਜਰੀਵਾਲ ਨੇ ਤਰਨ ਤਾਰਨ 'ਚ ਕਿਹਾ ਸੀਗਾ ਕਿ ਹਫ਼ਤੇ 'ਚ ਪੰਜਾਬ ਛੱਡ ਜੋ, ਨਹੀਂ ਫਿਰ ਅਸੀਂ ਮਤਲਬ ਆਪਣੇ ਤਰੀਕੇ ਨਾਲ ਨਜਿੱਠਾਂਗੇ। ਪੰਜਾਬ ਦੇ ਵਿੱਚ ਲਗਾਤਾਰ ਐਨਕਾਊਂਟਰ ਹੋ ਰਹੇ ਨੇ, ਸੁਨਾਮ ਦੇ ਵਿੱਚ ਵੀ ਐਨਕਾਊਂਟਰ ਹੋਇਆ ਕੱਲ੍ਹ।
ਉਹ ਬਹੁਤ ਜ਼ਰੂਰੀ ਨਜਿੱਠਣਾ ਚਾਹੀਦਾ। ਗੈਂਗਸਟਰਵਾਦ ਤੇ ਨਸ਼ੇ, ਇਹ ਦੋਨੇ ਚੀਜ਼ਾਂ ਆਪਸ 'ਚ ਜੁੜੀਆਂ ਹੋਈਆਂ ਨੇ। ਸਾਨੂੰ ਜੇ ਅਸੀਂ ਇਹ ਚੀਜ਼ ਨੂੰ ਰੋਕਣਾ ਚਾਹੁੰਦੇ ਹਾਂ, ਕੰਟਰੋਲ ਕਰਨਾ ਚਾਹੁੰਦੇ ਹਾਂ, ਤਾਂ ਸਰਕਾਰ ਨੂੰ ਬੜੀ ਸਖਤੀ ਅਪਣਾਉਣੀ ਪਊਗੀ। ਜਿੰਨਾ ਚਿਰ ਸਰਕਾਰ ਤੇ ਪੁਲਿਸ ਦਾ ਡਰ ਨਹੀਂ ਹੋਊਗਾ, ਓਨਾ ਚਿਰ ਜਿਹੜਾ ਕ੍ਰਾਈਮ ਨੂੰ ਜਾਂ ਇਹ ਚੀਜ਼ਾਂ ਨੂੰ ਨਹੀਂ ਰੋਕਿਆ ਜਾ ਸਕਦਾ। ਸੋ ਪਹਿਲਾਂ ਪੁਲਿਸ ਦਾ ਭੈ, ਪੁਲਿਸ ਦਾ ਡਰ ਹੋਣਾ ਚਾਹੀਦਾ, ਜਿਹੜਾ ਹੈ ਕਾਨੂੰਨ ਦਾ ਡਰ ਹੋਣਾ ਚਾਹੀਦਾ ਲੋਕਾਂ ਦੇ ਮਨ ਵਿੱਚ, ਤਾਂ ਹੀ ਇਹ ਚੀਜ਼ਾਂ ਰੁਕ ਸਕਦੀਆਂ। ਤੇ ਸਰਕਾਰ ਹੁਣ ਤੱਕ ਟੋਟਲੀ ਫੇਲ ਰਹੀ ਹੈ ਇਸ ਮੁੱਦੇ ਬਾਰੇ। ਤੇ ਦੂਜਾ, ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਪਿਰਤ ਪਾਈ ਹੈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇ ਕੇ, ਉਹ ਵੀ ਬੜੀ ਮਾੜੀ ਗੱਲ ਹੈ। ਉਹਨਾਂ ਨੂੰ ਵੀ ਦੁਬਾਰੇ ਸੋਚਣਾ ਚਾਹੀਦਾ ਵੀ ਇਹ ਜਿਹੀਆਂ ਪਿਰਤਾਂ ਮਾੜੀਆਂ ਨੇ, ਇਹ ਲੌਂਗ ਟਰਮ ਲਈ ਸਾਡਾ ਨੁਕਸਾਨ ਕਰਦੀਆਂ, ਸਾਡੇ ਸਮਾਜ ਦਾ ਨੁਕਸਾਨ ਕਰਦੀਆਂ, ਸਾਡੇ ਸੂਬੇ ਦਾ ਨੁਕਸਾਨ ਕਰਦੀਆਂ, ਇਹਨਾਂ ਤੋਂ ਬਚਣਾ ਚਾਹੀਦਾ।
ਇੱਕ ਲਾਸਟ ਸਵਾਲ ਹੈ, 2027 ਨੇੜੇ ਆ ਰਹੀ ਹੈ ਵਿਧਾਨ ਸਭਾ ਚੋਣ, ਸਾਲ ਕੁ ਰਹਿ ਗਿਆ, ਇਕੱਲਿਆਂ ਲੜੀ ਜਾਊ ਪੰਥਕ ਧਿਰਾਂ ਵੱਲੋਂ ਜਾਂ ਕੋਈ ਸ਼੍ਰੋਮਣੀ ਅਕਾਲੀ ਦਲ ਨਾਲ, ਭਾਜਪਾ ਨਾਲ ਸਮਝੌਤਾ?
ਅਸੀਂ ਤਾਂ ਚਾਹੁੰਦੇ ਹਾਂ ਵੀ ਪੰਥਕ ਫਰੰਟ ਬਣਨਾ ਚਾਹੀਦਾ, ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਹੋਣਾ ਚਾਹੀਦਾ। ਤੇ ਉਹਦੇ ਵਾਸਤੇ ਜੇ ਕੋਈ ਵਿਅਕਤੀ ਵਿਸ਼ੇਸ਼ ਅੜਚਨ ਬਣਦਾ ਤਾਂ ਉਹ ਮਾੜੀ ਗੱਲ ਹੈ। ਇਹ ਹੈਗਾ ਵੀ ਸਾਰਿਆਂ ਨੂੰ ਆਪਦੀ ਹਉਮੈ ਤਿਆਗ ਕੇ, ਆਪਦੀ ਲਾਲਸਾ ਤਿਆਗ ਕੇ ਆਉਣਾ ਪੈਣਾ। ਜੇ ਉਹ ਕਹੂਗਾ ਵੀ ਇਹ ਕਹੇ ਵੀ ਪ੍ਰਧਾਨ ਤਾਂ ਮੈਂ ਹੀ ਰਹੂੰ, ਬਾਕੀ ਜਿਹਨੇ ਆਉਣਾ ਆ ਜਾਓ, ਉਹ ਇਹ ਗੱਲਾਂ ਨਹੀਂ ਚੱਲਦੀਆਂ ਹੁੰਦੀਆਂ। ਸਾਨੂੰ ਕੌਮ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਜੇ ਅਸੀਂ ਤਿਆਗਣ ਨੂੰ ਤਿਆਰ ਹਾਂ, ਅਸੀਂ ਇਸ ਗੱਲ ਲਈ ਤਿਆਰ ਹਾਂ ਵੀ ਸਾਨੂੰ ਕਹਿਣਗੇ ਵੀ ਤੁਸੀਂ ਸਾਰਾ ਕੁਝ ਛੱਡ ਦਿਓ, ਤੁਹਾਨੂੰ ਅਸੀਂ ਕੁਝ ਨਹੀਂ ਦੇਣਾ, ਅਸੀਂ ਉਸ ਲਈ ਸਹਿਮਤ ਹਾਂ। ਪਰ ਆਪ ਜਿਹੜਾ ਹੈ ਸਾਨੂੰ ਇੱਕ ਵੱਡੇ ਦਿਲ ਦੇ ਨਾਲ ਸਾਰਿਆਂ ਨੂੰ ਚੱਲਣਾ ਪਏਗਾ।
ਇੱਕ ਭਾਜਪਾ ਦਾ ਕਹਿੰਦੇ ਹੁੰਦੇ ਸੀ ਤੁਸੀਂ, ਤੁਹਾਡੇ ਮੂੰਹੋਂ ਅਕਸਰ ਸੁਣਦੇ ਸੀ ਵੀ ਜੇ ਕਿਸਾਨਾਂ ਦੀਆਂ ਮੰਗਾਂ ਦੀ ਗੱਲ ਹੋਊ ਜਾਂ ਬੰਦੀ ਸਿੰਘਾਂ ਦੀ ਕੋਈ ਮੰਗਾਂ ਮੰਨਦੇ ਆ ਕੇਂਦਰ, ਕੋਈ ਮਤਲਬ ਸਮਝੌਤਾ ਹੋ ਸਕਦਾ, ਪਰ ਕੇਂਦਰ ਤਾਂ ਅੱਗੇ ਟੱਪ ਗਈ ਹੁਣ ਪੰਜਾਬ ਯੂਨੀਵਰਸਿਟੀ ਦੇ।
ਦੇਖੋ, ਮੈਂ ਤਾਂ ਹੁਣ ਸਮਝਦਾ ਵੀ ਬਿਲਕੁਲ ਉਹਨਾਂ ਨੂੰ ਬਾਰੇ ਸੋਚਣਾ ਵੀ ਨਹੀਂ ਚਾਹੀਦਾ। ਜਿਹੇ ਜਿਹੀਆਂ ਉਹ ਕੁਛ ਕਰ ਰਹੇ ਨੇ, ਉਹ ਮੱਲਮ ਲਾਉਣ ਦੀ ਬਜਾਏ ਜ਼ਖਮ ਹੋਰ ਉਖੇੜ ਰਹੇ ਨੇ। ਤੇ ਜੇ ਕੋਈ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਸਾਨੂੰ ਸੋਚਣਾ ਵੀ ਨਹੀਂ ਚਾਹੀਦਾ ਉਹਨਾਂ ਨਾਲ ਸਮਝੌਤਾ ਕਰਨ ਦਾ, ਜੋ ਉਹਨਾਂ ਦਾ ਰਵੱਈਆ, ਜੋ ਚੀਜ਼ਾਂ ਸਾਹਮਣੇ ਆ ਰਹੀਆਂ। ਤੇ ਕਿਤੇ ਤਾਂ ਅਸੀਂ ਕਹਿੰਦੇ ਆ ਵੀ ਪੰਜਾਬ ਦਾ ਤੁਸੀਂ ਕੁਛ ਕਰੋ, ਕਿਤੇ ਸਵਾਰਨ ਦੀ ਬਜਾਏ ਤੁਸੀਂ ਨੁਕਸਾਨ ਕਰਨ ਦੇ ਤੁਰੇ ਹੋ, ਤੇ ਫਿਰ ਅਸੀਂ ਕਿੱਥੋਂ ਇਹੋ ਜਿਹੇ ਬਾਰੇ ਤਾਂ ਜਿਹੜਾ ਪੰਜਾਬ ਦੇ ਲੋਕ ਕਦੇ ਇਸ ਚੀਜ਼ ਨੂੰ ਪ੍ਰਵਾਨ ਹੀ ਨਹੀਂ ਕਰ ਸਕਦੇ।